ਪਿੰਡ ਖਾਨਕੋਟ ਵਿੱਚ ਗੰਦਾ ਪਾਣੀ ਪੀਣ ਨਾਲ ਮ੍ਰਿਤਕਾਂ ਦੀ ਸੰਖਿਆ 2 ਤੋਂ ਵੱਧ ਕੇ 5 ਤੱਕ ਪਹੁੰਚ ਗਈ। ਮੌਕੇ ਤੇ ਪਹੁੰਚੇ ਅੰਮ੍ਰਿਤਸਰ ਦੇ ਡੀਸੀ ਨੇ ਲੋਕਾਂ ਦਾ ਹਾਲ ਚਾਲ ਜਾਣਿਆ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਕੀਤੀਆਂ ਕਿ ਪਿੰਡ ਵਿੱਚ ਲੋਕਾਂ ਨੂੰ ਸਿਹਤ ਸੇਵਾਵਾਂ ਪ੍ਰਦਾਨ ਕਰਨ ਵਿੱਚ ਕੋਈ ਕਸਰ ਨਾ ਛੱਡੀ ਜਾਵੇ। ਇਸ ਦੇ ਨਾਲ ਹੀ ਹਲਕਾ ਜੰਡਿਆਲਾ ਗੁਰੂ ਦੇ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਵੱਲੋਂ ਲੋਕਾਂ ਦਾ ਹਾਲ ਚਾਲ ਜਾਣਦਿਆਂ ਹੋਇਆਂ ਮ੍ਰਿਤਕ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ।
ਪਿੰਡ ਖਾਨਕੋਟ ਦੇ ਵਿੱਚ ਜਿੱਥੇ ਕਿ ਕੱਲ ਇੱਕ ਬੜੀ ਦੁਰਘਟਨਾ ਵਾਪਰੀ ਸੀ, ਕਾਫੀ ਲੋਕ ਗੰਦਾ ਪਾਣੀ ਪੀਣ ਨਾਲ ਬਿਮਾਰ ਹੋ ਗਏ ਸਨ। ਇੱਥੋਂ ਤੱਕ ਕਿ ਮਹਿਕਮੇ ਵਾਲੇ ਵੀ ਮੰਨ ਚੁੱਕੇ ਹਨ ਕਿ ਜਿਹੜਾ ਪਾਣੀ ਇਹਨਾਂ ਨੇ ਪੀਤਾ ਹੈ, ਉਹਦੇ ਵਿੱਚ ਸੀਵਰੇਜ ਦਾ ਪਾਣੀ ਮਿਲ ਕੇ ਆ ਰਿਹਾ ਹੈ, ਜਿਸ ਨਾਲ ਇਹ ਬਿਮਾਰ ਹੋਏ ਹਨ। ਤੇ ਸਾਡੇ ਵਿੱਚ ਇੱਕ ਮੌਜੂਦ ਹੈ ਬਜ਼ੁਰਗ। ਕੀ ਨਾਂ ਭਾਈ ਤੁਹਾਡਾ?
ਹਰਭਜਨ ਸਿੰਘ।
ਹਰਭਜਨ ਸਿੰਘ ਜੀ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਵੀ ਇਹ ਪਾਣੀ ਸਾਨੂੰ ਲੈ ਕੇ ਬਹਿ ਗਿਆ, ਇਹ ਸਾਨੂੰ ਪਾਣੀ ਲੈ ਕੇ ਬਹਿ ਗਿਆ। ਇਸ ਪਾਣੀ ਨੂੰ ਮੈਂ ਇੰਨਾ ਪਸੰਦ ਕਰਦਾ ਸੀ ਕਿ ਦੋ ਦੋ ਤਿੰਨ ਤਿੰਨ ਬੋਤਲਾਂ ਮੈਂ ਰੋਜ਼ ਪੀਂਦਾ ਸੀ, ਚਾਰ ਚਾਰ ਰੋਟੀਆਂ ਖਾਂਦਾ ਸੀ। ਅੱਜ ਮੈਨੂੰ ਛੇਵਾਂ ਦਿਨ ਹੋ ਗਿਆ, ਮੇਰੀ ਢਿੱਡ ਪੀੜ ਨਹੀਂ ਹਟਣ ਡਈ। ਇੱਕ ਰੋਟੀ ਮੈਂ ਸਵੇਰੇ ਖਾ ਲੈਣਾ ਤੇ ਇੱਕ ਮੈਂ ਰਾਤ ਨੂੰ ਖਾ ਲੈਣਾ। ਇਹ ਸਾਡੇ ਪਿੰਡ ਦਾ ਬੇੜਾ ਗਰਕ ਹੋ ਗਿਆ।
ਕਿੰਨੇ ਲੋਕ ਹੁਣ ਤੱਕ ਮਰ ਚੁੱਕੇ ਨੇ?
ਹਾਂਜੀ?
ਕਿੰਨੇ ਲੋਕ ਮਰ ਗਏ ਇੱਥੇ?
ਪੰਜ ਤੇ ਹੋ ਗਏ ਆ।
ਪੰਜ ਮਰ ਗਏ ਲੋਕ?
ਮੇਰੀ ਘਰ ਦੀ 35 ਸਾਲ ਤੋਂ ਪੰਚਾਇਤ ਮੈਂਬਰ ਰਹੀ। ਮੇਰੀ ਘਰ ਦੀ 35 ਸਾਲ ਤੋਂ ਪੰਚਾਇਤ ਮੈਂਬਰ ਰਹੀ, ਉਹ ਵੀ ਸਵੇਰੇ ਰੋਟੀ ਖਾਧੀ ਆ ਤੇ 2:30 ਵਜੇ ਆਖਣ ਲੱਗੀ ਮੈਨੂੰ ਕੁਝ ਹੁੰਦਾ। ਅਸੀਂ ਹਾਲੀ ਹਸਪਤਾਲ ਨਹੀਂ ਗਏ ਤੇ ਉਹ ਡਾਕਟਰ ਆਂਦਾ ਇਹਨੂੰ ਤੇ।
ਤੁਹਾਡੇ ਪਿੰਡ ਵਿੱਚ ਹੁਣ ਤੱਕ ਕੋਈ ਸਰਕਾਰੀ ਕਰਮਚਾਰੀ ਜਾਂ ਕੋਈ ਨੁਮਾਇੰਦਾ ਜਾਂ ਕੋਈ ਐਮਐਲਏ ਆਇਆ ਇੱਥੇ?
ਆਉਂਦਾ ਹੀ ਕੋਈ ਨਹੀਂ।
ਐਮਐਲਏ ਆਇਆ ਇੱਥੇ?
ਡੈਨੀ ਸਾਹਿਬ ਆਉਂਦੇ ਰਹੇ ਆ। ਆਹ ਜਿਹੜੇ ਨਵੇਂ ਬਣੇ ਆ ਏਟੀਓ ਸਾਹਿਬ, ਮਹਿਕਮੇ ਇਹਨਾਂ ਕੋਲ ਦੋ, ਬਿਜਲੀ ਦਾ ਵੀ ਤੇ ਹੈਲਥ ਦਾ ਵੀ, ਤੇ ਸਾਡੇ ਪਿੰਡ ਦਾ ਇਹ ਵੇਖਿਆ ਕੋਈ ਨਹੀਂ, ਇਹ ਨਾ ਸਾਡੇ ਪਿੰਡ ਆਉਂਦਾ ਹੀ ਆ।
ਅੱਛਾ, ਤੁਹਾਡੇ ਪਿੰਡ ਅਜੇ ਤੱਕ ਐਮਐਲਏ ਨਹੀਂ ਆਇਆ?
ਮੈਂ ਨਾ ਵੜਿਆ ਹੀ ਕੋਈ ਨਹੀਂ।
ਵੜਿਆ ਹੀ ਕੋਈ ਨਹੀਂ।
ਅਸੀਂ ਤਾਂ ਉਡੀਕਾਂ ਕਰਨ ਰਹੇ ਆ ਵੀ ਆਉਣ।
ਇੱਥੇ ਅੱਜ ਮੌਤ ਹੋਈ ਆ, ਇਹ ਕੌਣ ਨੇ?
ਇਹ ਸਾਡਾ ਭਰਾ ਹੀ ਆ ਵੀ।
ਕੀ ਨਾਂ ਸੀ ਇਹਨਾਂ ਦਾ?
ਇਹਨਾਂ ਦਾ ਜਰਨੈਲ ਸਿੰਘ ਆ।
ਕਿਤੇ ਨਾ ਕਿਤੇ ਇਹਨਾਂ ਵੀ ਪਾਣੀ ਪੀਤਾ ਹੋਊਗਾ।
ਜ਼ਰੂਰ ਪੀਤਾ, ਸਾਰੇ ਪਿੰਡ ਨੇ ਪੀਤਾ।
ਲਓ ਜੀ, ਇੱਥੇ ਅਸੀਂ ਆਏ ਆ ਤੇ ਇੱਥੇ ਇੱਕ ਜਰਨੈਲ ਸਿੰਘ ਬਜ਼ੁਰਗ ਦੀ ਮੌਤ ਹੋ ਗਈ ਆ। ਭਾਵੇਂ ਉਹ ਪਹਿਲਾਂ ਤੋਂ ਬਿਮਾਰ ਸੀ, ਪਰ ਪਿੰਡ ਵਾਲਿਆਂ ਦਾ, ਘਰ ਵਾਲਿਆਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਇਹ ਜਿਹੜਾ ਪਾਣੀ ਪੀਤਾ ਵਾ, ਬਿਮਾਰ ਬੰਦੇ ਦੀ ਅੱਗੇ ਪਹਿਲੋਂ ਵੀ ਇਮਿਊਨਿਟੀ ਕਮ ਹੁੰਦੀ ਆ, ਯਾਨੀ ਕਿ ਬਿਮਾਰੀਆਂ ਨਾਲ ਲੜਨ ਵਾਲੀ ਬਿਮਾਰ ਬੰਦੇ ਦੇ ਵਿੱਚ ਤਾਕਤ ਘੱਟ ਹੁੰਦੀ ਆ। ਉੱਪਰੋਂ ਜੇ ਇਹ ਪਾਣੀ ਪੀਤਾ ਜਾਵੇ ਤੇ ਉਹ ਫਿਰ ਉਸ ਨੂੰ ਹੋਰ ਕਮਜ਼ੋਰ ਕਰ ਦਿੰਦਾ ਹੈ ਤੇ ਬਿਮਾਰੀ ਜਿੱਤ ਜਾਂਦੀ ਹੈ। ਤੇ ਕਿਤੇ ਨਾ ਕਿਤੇ ਅਸੀਂ ਕਹਾਂਗੇ ਕਿ ਪਾਣੀ ਦੇ ਨਾਲ ਹੀ ਮੌਤਾਂ ਹੋ ਰਹੀਆਂ ਹਨ। ਤੇ ਇਸ ਵੇਲੇ ਪ੍ਰਸ਼ਾਸਨ ਵੀ ਇੱਥੇ ਆ ਗਿਆ ਸਾਰਾ, ਡੀਸੀ ਸਾਹਿਬ ਵੀ ਆਏ ਨੇ, ਪਰ ਲੋਕਾਂ ਨੂੰ ਰੋਸ ਹੈ ਕਿ ਅਜੇ ਤੱਕ ਉਹਨਾਂ ਦਾ ਚੁਣਿਆ ਹੋਇਆ ਨੁਮਾਇੰਦਾ ਹਰਭਜਨ ਸਿੰਘ ਈਟੀਓ, ਜਿਨ੍ਹਾਂ ਕੋਲ ਬਿਜਲੀ ਮਹਿਕਮਾ ਤੇ ਨਾਲ ਸੜਕ ਮਹਿਕਮਾ, ਉਹ ਅਜੇ ਤੱਕ ਇਸ ਪਿੰਡ ਦੇ ਵਿੱਚ ਨਹੀਂ ਆਏ। ਕਿਤੇ ਨਾ ਕਿਤੇ ਸਵਾਲ ਉੱਠਦਾ ਹੈ ਕਿ ਇੱਕ ਇੱਕ ਉਸ ਨੁਮਾਇੰਦੇ ਨੂੰ ਜਿਨ੍ਹਾਂ ਨੇ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਹੈ ਤੇ ਉਹ ਉਸ ਤੋਂ ਆਸ ਰੱਖਦੇ ਹਨ ਕਿ ਸਾਡੀਆਂ ਮੁਸ਼ਕਲਾਂ ਹੱਲ ਕਰੇਗਾ, ਤੇ ਜੇਕਰ ਉਹ ਵੀ ਮੁਸ਼ਕਲਾਂ ਹੱਲ ਨਹੀਂ ਹੁੰਦੀਆਂ ਤਾਂ ਫਿਰ ਤਾਂ ਪਿੰਡ ਵਾਲੇ ਦਾ ਕੀ ਕਹਿ ਸਕਦੇ ਹਨ? ਹਾਂਜੀ ਬਜ਼ੁਰਗ ਜੀ, ਤੁਹਾਡੀਆਂ ਮੁਸ਼ਕਲਾਂ ਹੱਲ ਨਹੀਂ ਹੋਈਆਂ ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇਹਦੇ ਬਾਰੇ ਮੈਂ ਇਹ ਕਹੂੰਗਾ ਵੀ ਸਾਡੇ ਕੋਲ ਆਉਂਦੇ ਆ, ਹੱਥ ਜੋੜ ਕੇ ਗਲੇ ਹੀ ਲਾਉਣੇ ਆ, ਚਾਹ ਪਾਣੀ ਸੇਵਾ ਵੀ ਕਰਦੇ ਆ। ਆਹ ਸੜਕ ਪੱਕੀ ਬਣ ਜੂਗੀ, 15 ਸਾਲ ਹੋ ਗਏ ਆ ਮੰਦਰ ਤੋਂ ਲੈ ਕੇ ਅੱਡੇ ਤੱਕ ਸੜਕ ਨਹੀਂ ਬਣਦੀ।